Punjab ਦੇ ਜਲੰਧਰ ਤੋਂ ਬੜੀ ਸ਼ਰਮਨਾਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਤੇਰਾਂ ਸਾਲ ਬੱਚੀ ਦੇ ਨਾਲ ਚਾਰ ਮਹੀਨੇ ਤੱਕ ਇੱਕ ਵਿਅਕਤੀ ਗਲਤ ਕੰਮ ਕਰਦਾ ਰਿਹਾ। ਇਸ ਬਾਰੇ ਪੀੜਤ ਪਰਿਵਾਰ ਨੂੰ ਉਦੋਂ ਪਤਾ ਚੱਲਾ ਜਦ ਬੱਚੀ ਦੇ ਪੇਟ ਵਿੱਚ ਦਰਦ ਸ਼ੁਰੂ ਹੋਇਆ ਤੇ ਡਾਕਟਰਾਂ ਦੀ ਜਾਂਚ ਵਿੱਚ ਪਤਾ ਚੱਲਿਆ ਕਿ ਉਕਤ ਲੜਕੀ ਗਰਭਵਤੀ ਸੀ। ਉੱਥੇ ਹੀ ਇਸ ਮਾਮਲੇ ਵਿੱਚ ਥਾਣਾ ਨਵੀਂ ਬਰਾਦਰੀ ਦੀ ਪੁਲਿਸ ਨੇ ਘਰ ਵਿੱਚ ਵੜ ਕੇ ਰੇਪ ਕਰਨ ਅਤੇ ਪੌ- ਪੌਕਸੋ ਐਕਟ ਦੇ ਤਹਿਤ ਕੇਸ ਦਰਜ ਕਰ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ। ਆਰੋਪੀ ਨੂੰ ਜਲਦ ਹੀ ਪੁਲਿਸ ਕੋਰਟ ਵਿੱਚ ਪੇਸ਼ ਕਰ ਰਿਮਾਂਡ ਤੇ ਲੈ ਕੇ ਪੁੱਛਤਾਛ ਕੀਤੀ ਜਾਵੇਗੀ। ਉੱਥੇ ਹੀ ਪਿਤਾ ਨੇ ਦੱਸਿਆ ਕਿ ਦੋ ਹਜ਼ਾਰ ਦਸ ਵਿੱਚ ਉਸ ਦੀ ਵਿਆਹ ਹੋਇਆ ਸੀ ਤੇ ਇੱਕ ਸਾਲ ਬਾਅਦ ਉਸ ਦੇ ਘਰ ਬੇਟੀ ਪੈਦਾ ਹੋਈ ਸੀ ਤੇ ਉਸੇ ਦੀ ਪਤਨੀ ਦੀ ਕਿਸੇ ਕਾਰਨਾਂ ਦੇ ਕਾਰਨ ਮੌਤ ਹੋ ਗਈ, ਜਿਸ ਦੇ ਚਲਦੇ ਉਹ ਜਲੰਧਰ ਆ ਗਿਆ ਸੀ ਤੇ ਉੱਥੇ ਇੱਕ ਕਿਰਾਏ ਦੇ ਮਕਾਨ ਤੇ ਰਹਿੰਦਾ ਸੀ। ਤੇ ਇਸ ਦੌਰਾਨ ਜਦ ਉਹ ਆਪਣੇ ਕੰਮ ਤੇ ਚਲਾ ਜਾਂਦਾ ਸੀ ਤਾਂ ਬੱਚੀ ਘਰ ਵਿੱਚ ਇਕੱਲੀ ਹੁੰਦੀ ਸੀ, ਜਿਸ ਦੌਰਾਨ ਆਰੋਪੀ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ।
ਇੱਕ ਬਾਰਾਦਰੀ ਥਾਣੇ ਮਾਮਲਾ ਦਰਜ ਕੀਤਾ ਗਿਆ ਰੇਪ ਦਾ, ਪੂਰਾ ਮੈਟਰ ਕੀ ਹੈ?
ਜੀ, ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਜੋ ਭਗਵੰਤ ਅ, ਵਿਅਕਤੀ ਹੈ, ਅ, ਪਿੱਛੋਂ ਗਵਾਲੀਅਰ ਮ- ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਸੀਗਾ ਤੇ ਪਿਛਲੇ ਅੱਠ ਦਸ ਸਾਲ ਤੋਂ ਅ, ਜਲੰਧਰ ਦੇ ਵਿੱਚ ਸੰਤ ਨਗਰ ਰੇਲਵੇ ਫਾਟਕ ਜਿਹੜੀ ਰੇਲਵੇ ਕਾਲੋਨੀ ਹੈ, ਉੱਥੇ ਰਹਿ ਰਿਹਾ ਸੀਗਾ। ਇਹਦੀ ਮਾਈਨਰ ਬੱਚੀ ਸੀਗੀ, ਉਹਨੇ ਕੰਪਲੇਂਟ ਕੀਤੀ ਸੋਲਾਂ ਅਪ੍ਰੈਲ ਨੂੰ ਕਿ ਉਹਦੇ ਪੇਟ ਵਿੱਚ ਦਰਦ ਹੋ ਰਹੀ ਹੈ ਤੇ ਉਹਦੇ ਗੁਪਤ ਅੰਗ ਵਿੱਚ ਵੀ ਦਰਦ ਹੋ ਰਹੀ ਹੈ, ਜੋ ਇਹਨੂੰ ਆਪਣੀ ਬੱਚੀ ਨੂੰ ਨਾਲ ਲੈ ਕੇ ਸਿਵਲ ਹਸਪੀਟਲ ਗਿਆ। ਜੋ ਦੌਰਾਨੇ ਇਲਾਜ ਉਹਨੂੰ ਪਤਾ ਲੱਗਾ ਕਿ ਉਹਦੀ ਬੇਟੀ ਪ੍ਰੈਗਨੈਂਟ ਹੈ। ਜਦੋਂ ਬੱਚੀ ਨੂੰ ਅ, ਪਿਆਰ ਦੇ ਨਾਲ ਪੁੱਛਿਆ ਗਿਆ ਤਾਂ ਉਹਨੇ ਦੱਸਿਆ ਕਿ ਚਰਨਦਾਸ ਏਲੀਅਸ ਸ਼ਨੀ ਬਾਬਾ, ਜੋ ਕਿ ਉਸੇ ਇਲਾਕੇ ਦਾ ਹੀ, ਉਸੇ ਰੇਲਵੇ ਫਾਟਕ ਕਾਲੋਨੀ ਦਾ ਹੀ ਰਹਿਣ ਵਾਲਾ ਹੈ, ਪਿੱਛੋਂ ਇਹ ਅੰਮ੍ਰਿਤਸਰ ਦਾ ਠੱਠੀਆਂ ਪਿੰਡ ਦਾ, ਬਟ ਉੱਥੇ ਹੀ ਇਹ ਵੀ ਕੁਝ ਸਮੇਂ ਤੋਂ ਰਹਿ ਰਿਹਾ ਸੀਗਾ, ਜਿਹੜਾ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਰਿਹਾ ਤੇ ਉਹਨੂੰ ਡਰਾ ਧਮਕਾ ਕੇ ਰੱਖਿਆ ਕਿ ਜੇਕਰ ਤੂੰ ਇਸ ਸੰਬੰਧ ਵਿੱਚ ਆਪਣੇ ਪਿਤਾ ਨੂੰ ਦੱਸਿਆ ਜਾਂ ਕਿਸੇ ਹੋਰ ਨੂੰ ਦੱਸਿਆ ਤਾਂ ਉਹਦੇ ਫਾਦਰ ਦਾ ਜਾਨੀ ਤੇ ਮਾਲੀ ਨੁਕਸਾਨ ਕਰੇਗਾ। ਬੇਸਡ ਅਪਨ ਦਾ ਕੰਪਲੇਂਟ, ਬਾਰਾਦਰੀ ਦੇ ਵਿੱਚ ਅ, ਜਿਹੜਾ ਇਹ ਚਰਨਦਾਸ ਏਲੀਅਸ ਸ਼ਨੀ ਬਾਬਾ ਹੈ, ਉਹਦੇ ਖਿਲਾਫ ਰੇਪ ਅਤੇ ਪੌਕਸੋ ਦੀ ਰੈਲੇਵੈਂਟ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰ ਲਿਆ ਗਿਆ ਹੈ ਤੇ ਦੋਸ਼ੀ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਗਿਆ। ਅੱਜ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਤੇ ਉਹਦਾ ਮੈਕਸਿਮਮ ਰਿਮਾਂਡ ਲੈ ਕੇ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ।
ਇਹ ਕਰਦਾ ਕੀ ਸੀ ਸਰ ਸ਼ਨੀ ਬਾਬਾ?
ਇਹ ਉੱਥੇ ਅ, ਦਿਹਾੜੀ ਟੱਪੀ ਦਾ ਹੀ ਕੰਮ ਸੀਗਾ, ਬਟ ਕੋਈ ਬਹੁਤ ਜ਼ਿਆਦਾ ਪ੍ਰੋਮੀਨੈਂਟ ਕੰਮ ਨਹੀਂ ਸੀਗਾ। ਤੇ ਉਸੇ ਚੀਜ਼ ਦਾ ਫਾਇਦਾ ਉਠਾ ਕੇ ਜਦੋਂ ਅ, ਭਗਵੰਤ, ਜਿਹੜਾ ਲੜਕੀ ਦਾ ਫਾਦਰ ਸੀਗਾ, ਕੰਮ ਤੇ ਜਾਂਦਾ ਸੀ ਜਾਂ ਮੋਚੀ ਦੇ ਕੰਮ ਤੇ ਜਾਂਦਾ ਸੀ, ਤੇ ਪਿੱਛੋਂ ਉਹਦੇ ਨਾਲ ਸ਼ੋਸ਼ਣ ਕਰਦਾ ਰਿਹਾ।
ਇਹ ਰੇਲ ਵਿਭਾਗ ਨਾਲ ਵੀ ਜੁੜਿਆ ਹੈ ਬੰਦਾ?
ਨਹੀਂ, ਹਜੇ ਐਜ਼ ਸੱਚ ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ, ਬਟ ਅਸੀਂ ਅ, ਇਹਨੂੰ ਤਫਤੀਸ਼ ਦੇ ਵਿੱਚ ਲੈ ਕੇ ਆਵਾਂਗੇ। ਜੇਕਰ ਕੋਈ ਗੱਲ ਸਾਹਮਣੇ ਆਏਗੀ ਤੇ ਉਹ- ਉਹਦੇ ਅਕੋਰਡਿੰਗਲੀ ਕਾਰਵਾਈ ਕਰਾਂਗੇ।